ਆਹ ਕੀ ਕਰਦੇ ਪਏ?
ਸਫਾਈ। ਕਿੰਨਾ ਗੰਦ ਪਿਆ ਹੋਇਆ ਇੱਥੇ, ਮਿੱਟੀ ਮਿੱਟੀ ਹੋਈ ਪਈ ਆ।
ਇਹ ਸਾਦਾ ਪਾਣੀ ਹੈ ਕਿ ਉੱਤੇ ਵਿੱਚ ਕੋਈ ਪਾਇਆ ਜੀ?
ਲੈ, ਸਾਦਾ ਪਾਣੀ ਸਿਰਫ ਇਸ ਕਰਕੇ ਕਿ ਇਹ ਨਾ ਉੱਡੇ ਨਾ ਮਿੱਟੀ, ਘੱਟਾ ਨਾ ਉੱਡੇ। ਉਹ ਸਾਰਾ ਚੁੱਕ ਕੇ ਨਾ ਇੱਕ ਬੋਰੀ ਲਿਆ ਕੇ ਉਹ 'ਚ ਪਾਉਣਾ ਆ ਮਿੱਟੀ ਮੁੱਟੀ, ਇਹਦੇ ਨਾਲ ਘੱਟਾ ਨਹੀਂ ਉੱਡੂਗਾ।
ਅੱਛਾ।
ਬੋਰੀ ਨਹੀਂ ਹੈਗੀ ਕੋਈ? ਬੋਰੀਆਂ ਸਾਰੀਆਂ ਫੱਟੀਆਂ ਪਈਆਂ, ਮੈਂ ਮਿੱਟੀ ਚੁੱਕ ਹੀ ਦਿੰਦੀ।
ਖਲਾਰਾ ਬੜਾ ਪਿਆ ਸਾਡੇ ਸਟੋਰ ਰੂਮ 'ਚ।
ਹੁਣ ਹੋ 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 ਹੋ।
ਕੀ ਹੈ?
ਬਹੁਤ ਛਿਪਕਲੀ ਮਰੀ ਪਈ ਆ।
ਕਿੱਥੇ?
ਉਹ ਉੱਥੇ। ਤੇ ਬਹੁਤ ਡਰ ਲੱਗਦਾ ਛਿਪਕਲੀ ਤੋਂ ਹੁਣ। ਮਰੀ ਤੋਂ ਹੀ ਡਰ ਲੱਗੀ ਜਾਂਦਾ। ਇਹ ਕਿਤੇ ਲੱਕੜਾਂ ਲੁੱਕੜਾਂ ਥੱਲੇ ਆਈ ਆ।
ਅੱਜ ਨਾ ਮੈਂ ਸਟੋਰ ਦੀ ਸਫਾਈ ਕਰਨ ਲੱਗੀ ਸੀਗੀ ਤੇ ਅਰਸ਼ ਕਹਿੰਦਾ, "ਮੰਮਾ, ਵਲੌਗ ਸਟਾਰਟ ਕਰ ਲੈਂਦੇ ਆ।" ਇਹ ਜਿਹੜਾ ਸਟੋਰ ਆ ਨਾ, ਛੱਤ ਦੇ ਉੱਤੇ ਆ, ਵੈਸੇ ਹੀ ਛੋਟਾ ਮੋਟਾ ਸਮਾਨ, ਵੇਸਟ ਸਮਾਨ ਰੱਖਣ ਵਾਸਤੇ, ਜਿਵੇਂ ਕਿ ਰੱਦੀ ਵਗੈਰਾ ਆ। ਮੈਂ ਕੱਪੜੇ ਵੀ ਇੱਥੇ ਸੁੱਕਣੇ ਪਾ ਲੈਂਦੀ ਆ। ਜਦੋਂ ਹਨੇਰੀ ਵਗੈਰਾ ਆਉਂਦੀ ਹੈ ਨਾ, ਉਹਦੇ ਕਰਕੇ ਬਹੁਤ ਜ਼ਿਆਦਾ ਜਿਹੜਾ ਮਿੱਟੀ ਘੱਟਾ ਆ, ਉਹ ਜਮ੍ਹਾਂ ਹੋ ਜਾਂਦਾ ਆ। ਸੋ ਕਾਫੀ ਮਿੱਟੀ ਘੱਟਾ ਜਮ੍ਹਾਂ ਹੋਇਆ ਸੀਗਾ ਤੇ ਮੈਂ ਪਾਣੀ ਛਿੜਕ ਕੇ ਜਿਹੜਾ ਆ ਉਹ ਇੱਥੇ ਸਫਾਈ ਕਰ ਦਿੱਤੀ। ਦੁਪਹਿਰ ਦੇ ਕੋਈ 12 ਕੁ ਵਜੇ ਦਾ ਟਾਈਮ ਸੀਗਾ ਤੇ ਬਰਡਸ ਨੂੰ ਛੱਤ 'ਤੇ ਲਿਆਂਦਾ ਸੀਗਾ ਤੇ ਮੈਂ ਕਿਹਾ ਵਿਹਲੇ ਕੀ ਕਰਨਾ ਆ, ਚਲੋ ਥੋੜ੍ਹੀ ਬਹੁਤੀ ਜਿਹੜੀ ਆ ਉਹ ਸਫਾਈ ਕਰ ਦਿੰਦੇ ਆ। ਤੇ ਮੈਂ ਛਿਪਕਲੀ ਨੂੰ ਨਾ ਚੁੱਕਣ ਵਾਸਤੇ ਕੁਛ ਨਹੀਂ ਸੀਗਾ ਤੇ ਮੈਨੂੰ ਫਿਰ ਲੱਕੜਾਂ ਦੇ ਪਿੱਛੇ ਵਾੜ ਦਿੱਤਾ। ਮੈਨੂੰ ਬਹੁਤ ਜ਼ਿਆਦਾ ਜਿਹੜਾ ਡਰ ਆ ਉਹ ਛਿਪਕਲੀ ਤੋਂ ਲੱਗਦਾ ਆ।
ਇਹਨੇ ਗਾਣੇ ਲਾ ਲਏ।
ਹੈਂ?
ਉਹਨੇ ਗਾਣੇ ਲਾ ਲਏ। ਹੁਣ ਕੀ ਬਣਾਉਂਦੇ?
ਹੁਣ ਮੈਂ ਲੰਚ ਦੀ ਤਿਆਰੀ। ਓ, ਚਾਹ ਪੱਤੀ ਖਤਮ ਹੋਈ ਆ।
ਹੈਗੀ ਨਹੀਂ ਬਿਲਕੁਲ ਵੀ?
ਹਾਂ।
ਕੌਫੀ ਬਣਾ ਲਓ।
ਉਹ ਨਹੀਂ, ਤੂੰ ਕੌਫੀ ਨਹੀਂ ਪੀਣੀ, ਮੈਂ ਨਹੀਂ।
ਕੌਫੀ ਬਣਾ ਲਓ।
ਤੂੰ ਏਦਾਂ ਕਰ, ਜਾ ਕੇ ਫਟਾਫਟ ਚਾਹ ਪੱਤੀ ਲੈ ਕੇ ਆ। ਲੈ ਆਂਦੀ। ਹੁਣ ਵੇਖ ਲੈਨੀ ਆ ਨਾ।
ਜਲਦੀ ਰੋਟੀ ਦੋ, ਮੈਂ ਟਿਊਸ਼ਨ ਜਾਣਾ ਫਿਰ।
ਹਾਂ, ਰੋਟੀ ਬਣ ਗਈ ਆ। 3:30 ਜਾਣਾ ਤੂੰ?
3 ਵਜੇ।
ਮੈਂ 3:30 ਸਮਝ ਕੇ ਬੈਠੀ ਸੀ, ਹੁਣ ਇੱਧਰ ਨਾ। ਮੈਂ 3:30 ਵਜੇ।
ਮੈਂ ਸੋਚਿਆ 3:30 ਵਜੇ ਜਾਣਾ ਹੈ।
ਨਹੀਂ, 3:30 ਕਿੱਥੇ ਜਾਣਾ?
ਆ ਲੈ ਫੜ, ਤੂੰ ਰੋਟੀ ਖਾ ਲਾ ਫਿਰ, ਤੇਰੀ ਰੋਟੀ ਬਣੀ ਹੋਈ ਹੈ। ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਸੋ ਅੱਜ ਦੀ ਵੀਡੀਓ ਜਿਹੜੀ ਆ ਉਹ ਸਟਾਰਟ ਹੋ ਚੁੱਕੀ ਆ ਤੇ ਅਸੀਂ ਡਿਨਰ, ਸੌਰੀ, ਅਸੀਂ ਲੰਚ ਜਿਹੜਾ ਉਹ ਕਰ ਲਿਆ ਸੀਗਾ। ਤੇ
ਸੋ ਹੁਣ ਆ ਸ਼ਾਮ ਦਾ ਟਾਈਮ ਅਤੇ ਸ਼ਾਮ ਨੂੰ ਜਿਹੜਾ ਆ ਮੋਸਟਲੀ 6-7 ਵਜੇ ਦੇ ਕਰੀਬ ਜਿਹੜੀ ਆ ਭੁੱਖ ਲੱਗ ਜਾਂਦੀ ਆ। ਅਤੇ ਮੇਰੇ ਕੋਲ ਜਿਹੜੇ ਆ ਫੁਲਕੇ ਪਏ ਹੋਏ ਸੀਗੇ ਅਤੇ ਮੈਂ ਸੋਚਿਆ ਕਿ ਚਲੋ ਅੱਜ ਇਹਨਾਂ ਦਾ ਹੀ ਕੁਛ ਬਣਾ ਲੈਂਦੇ ਹਾਂ। ਵੈਸੇ ਤਾਂ ਬਹੁਤ ਹੀ ਕਾਮਨ ਜਿਹੀ ਰੈਸਪੀ ਆ, ਵੈਸੇ ਜ਼ਿਆਦਾਤਰ ਜਿਹੜੇ ਫੁਲਕੇ ਆ ਉਹਨਾਂ ਨੂੰ ਗਰਮ ਕਰਕੇ ਖਾ ਲਈਦਾ ਆ, ਬਟ ਮੈਂ ਸੋਚਿਆ ਕਿ ਅੱਜ ਨਾ ਕਾਫੀ ਦਿਨ ਹੋ ਗਏ ਸੀਗੇ ਅਤੇ ਆਪਾਂ ਵੇਸਣ ਲਾ ਕੇ ਰੋਟੀ ਨਹੀਂ ਬਣਾਈ ਸੀਗੀ ਅਤੇ ਮੇਰੇ ਹਸਬੈਂਡ ਵੀ ਕਹਿੰਦੇ ਪਏ ਸੀਗੇ ਕਿ ਚਲੋ ਕਿਸੇ ਦਿਨ ਵੇਸਣ ਵਾਲੀਆਂ ਰੋਟੀਆਂ ਬਣਾਈ, ਅਤੇ ਮੈਂ ਫਿਰ ਸੋਚਿਆ ਕਿ ਚਲੋ ਅੱਜ ਫੁਲਕੇ ਪਏ ਹੋਏ ਆ ਅਤੇ ਇਹਨਾਂ ਦੀਆਂ ਜਿਹੜੀਆਂ ਪਕੌੜੇ ਕੱਢ ਲੈਂਦੇ ਹਾਂ। ਸੋ ਰੋਟੀਆਂ ਨੂੰ ਮੈਂ ਜਿਹੜਾ ਆ ਉਹ ਚਾਰ ਹਿੱਸਿਆਂ ਵਿੱਚ ਕੱਟ ਲਿਆ ਅਤੇ ਕੜਾਹੀ ਵਿੱਚ ਪਾ ਦਿੱਤਾ ਤੇਲ ਗਰਮ ਹੋਣ ਵਾਸਤੇ ਅਤੇ ਇੱਧਰ ਮੈਂ ਲਿਆ ਆ ਵੇਸਣ, ਤਿੰਨ ਚਾਰ ਕੜਛੀਆਂ ਵੇਸਣ ਦੀਆਂ ਹੋਣੀਆਂ, ਉਹਦੇ ਵਿੱਚ ਇੱਕ ਚਮਚ ਨਮਕ ਦਾ ਪਾਇਆ, ਥੋੜ੍ਹੀ ਜਿਹੀ ਹਲਦੀ ਪਾ ਦਿੱਤੀ, ਇੱਕ ਚਮਚ ਭਰ ਕੇ ਗਰਮ ਮਸਾਲੇ ਦਾ ਪਾਇਆ ਅਤੇ ਥੋੜ੍ਹਾ ਜਿਹਾ ਅੰਬਚੂਰ ਪਾਊਡਰ ਪਾ ਦਿੱਤਾ, ਭੁੰਨਿਆ ਹੋਇਆ ਜੀਰੇ ਦਾ ਪਾਊਡਰ ਪਾ ਦਿੱਤਾ ਅਤੇ ਜਵੈਣ ਪਾ ਦਿੱਤੀ, ਨਾਲ ਮੈਂ ਪਾ ਦਿੱਤਾ ਚਿੱਲੀ ਫਲੇਕਸ, ਕਿਉਂਕਿ ਹਰੀ ਮਿਰਚ ਨਹੀਂ ਸੀਗੀ ਇਸ ਕਰਕੇ, ਅਤੇ ਥੋੜ੍ਹੀ ਜਿਹੀ ਪਾ ਦਿੱਤੀ ਕਾਲੀ ਮਿਰਚ। ਅਤੇ ਪਹਿਲਾਂ ਮੈਂ ਸਾਰੇ ਮਸਾਲੇ ਜਿਹੜੇ ਵੇਸਣ ਵਿੱਚ ਮਿਕਸ ਕਰ ਲਏ। ਇੱਧਰ ਜਿਹੜਾ ਪਵਨ ਆ ਉਹ ਵੀ ਆ ਗਿਆ ਸੀਗਾ ਅਤੇ ਉਹਨੇ ਸਾਈਡ 'ਤੇ ਚਾਹ ਧਰ ਦਿੱਤੀ ਸੀ ਬਣਨ ਵਾਸਤੇ, ਕਿਉਂਕਿ ਤੁਹਾਨੂੰ ਪਤਾ ਆ ਜਿਹੜੇ ਪਕੌੜੇ ਆ ਉਹ ਚਾਹ ਦੇ ਨਾਲ ਹੀ ਸਵਾਦ ਲੱਗਦੇ ਆ। ਸੋ ਮੈਂ ਕਿਹਾ ਚਲੋ ਫਟਾਫਟ ਮੈਂ ਜਿਹੜੇ ਹੁਣ ਪਕੌੜੇ ਤਲ ਲੈਂਦੀ ਹਾਂ ਅਤੇ ਵੇਸਣ ਨੂੰ ਜਿਹੜਾ ਆ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਉਹਦਾ ਜਿਹੜਾ ਉਹ ਪੇਸਟ ਬਣਾ ਲੈਣਾ ਆ। ਨਾ ਤਾਂ ਬਹੁਤਾ ਸੰਘਣਾ ਹੋਣਾ ਚਾਹੀਦਾ ਆ ਅਤੇ ਨਾ ਹੀ ਬਹੁਤਾ ਪਤਲਾ ਹੋਣਾ ਚਾਹੀਦਾ ਆ, ਮਤਲਬ ਕਿ ਕਿਉਂਕਿ ਅਸੀਂ ਵਿੱਚ ਰੋਟੀਆਂ ਡਿੱਪ ਕਰਨੀਆਂ ਆ ਨਾ, ਸੋ ਉਹਦੀ ਕੰਸਿਸਟੈਂਸੀ ਜਿਹੜੀ ਆ ਨੋਰਮਲ ਜਿਹੀ ਹੋਣੀ ਚਾਹੀਦੀ ਆ, ਜ਼ਿਆਦਾ ਸਖਤ ਨਹੀਂ ਹੋਣੀ ਚਾਹੀਦੀ ਅਤੇ ਨਾ ਹੀ ਜ਼ਿਆਦਾ ਪਤਲੀ ਹੋਣੀ ਚਾਹੀਦੀ ਆ। ਸੋ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਆ। ਸੋ ਹੁਣ ਮੈਂ ਜਿਹੜਾ ਆ ਇਹਦੇ ਵਿੱਚ ਜਿਹੜੀਆਂ ਰੋਟੀਆਂ ਚਾਰ ਪੰਜ ਜਿਹੜੇ ਪੀਸ ਆ ਉਹ ਡਿੱਪ ਕਰਕੇ ਪਹਿਲਾਂ ਰੱਖ ਦਊਂਗੀ। ਅਤੇ ਇੱਧਰ ਮੈਂ ਚੈੱਕ ਕਰਦੀ ਪਈ ਸੀਗੀ, ਤੇਲ ਗਰਮ ਹੋ ਗਿਆ ਸੀਗਾ ਅਤੇ ਰੋਟੀਆਂ ਮੈਂ ਚਾਰ ਪੰਜ ਪੀਸ ਜਿਹੜੇ ਆ ਉਹ ਪਹਿਲਾਂ ਡਿੱਪ ਕਰਕੇ ਵਿੱਚ ਰੱਖ ਦੇਣੇ ਆ, ਤਾਂ ਕਿ ਜਿਹੜਾ ਵੇਸਣ ਆ ਉਹ ਚੰਗੀ ਤਰ੍ਹਾਂ ਇਹਨਾਂ ਵਿੱਚ ਜਿਹੜਾ ਆ ਉਹ ਰਚ ਜਾਵੇ। ਅਤੇ ਫਿਰ ਇੱਕ ਇੱਕ ਨੂੰ ਲੈ ਕੇ, ਇੱਕ ਇੱਕ ਪੀਸ ਲੈ ਕੇ ਅਤੇ ਉਹਨੂੰ ਜਿਹੜਾ ਆ ਉਹ ਮੈਂ ਤੇਲ ਵਿੱਚ ਉਹ ਫਰਾਈ ਕਰ ਲੈਣਾ ਆ।
ਇਹ ਸਾਡਾ ਜਿਹੜਾ ਆ ਉਹ ਦੇਸੀ ਸਟਾਈਲ ਆ, ਮਤਲਬ ਕਿ ਪਿੰਡਾਂ ਦੇ ਵਿੱਚ ਜ਼ਿਆਦਾਤਰ ਇੱਦਾਂ ਹੀ ਕਰਦੇ ਆ ਕਿ ਜੋ ਰੋਟੀਆਂ ਬਚ ਜਾਂਦੀਆਂ ਆ ਤਾਂ ਉਹਨਾਂ ਨੂੰ ਜਿਹੜਾ ਵੇਸਣ ਲਾ ਕੇ ਸਵੇਰੇ ਚਾਹ ਦੇ ਨਾਲ ਜਿਹੜਾ ਆ ਉਹ ਖਾ ਲੈਂਦੇ ਆ। ਅੱਜ ਕੱਲ੍ਹ ਕਈ ਵਾਰੀ ਬੱਚੇ ਜਿਹੜੇ ਆ ਨਾ ਉਹ ਇਹਨਾਂ ਚੀਜ਼ਾਂ ਨੂੰ ਪਸੰਦ ਨਹੀਂ ਕਰਦੇ, ਕਿਉਂਕਿ ਉਹ ਪੀਜ਼ੇ ਬਰਗਰਾਂ ਨੂੰ ਜਿਹੜਾ ਜ਼ਿਆਦਾ ਪਸੰਦ ਕਰਦੇ ਆ, ਜੋ ਕਿ ਅਨਹੈਲਥੀ ਆ। ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਨਾ, ਸਾਨੂੰ ਆਟੇ ਦੀਆਂ ਪਿੰਨੀਆਂ, ਬੌਲੀ ਦੀਆਂ ਪਿੰਨੀਆਂ, ਇੱਦਾਂ ਵੇਸਣ ਲਾ ਕੇ ਰੋਟੀ, ਆਟੇ ਵਿੱਚ ਵੇਸਣ ਮਿਕਸ ਕਰਕੇ ਜਿਹੜੀ ਰੋਟੀ ਜਿਹੜੀ ਉਹ ਦਿੰਦੇ ਸੀਗੀ, ਉਹ ਕਾਫੀ ਹੈਲਥੀ ਸੀ ਅਤੇ ਬੱਚਿਆਂ ਦੀਆਂ ਸਿਹਤਾਂ ਵੀ ਬਹੁਤ ਸੋਹਣੀਆਂ ਹੁੰਦੀਆਂ ਸੀ ਅਤੇ ਕਦੀ ਉਹਨਾਂ ਦੀ ਆਈਸਾਈਟ ਵੀ ਖਰਾਬ ਨਹੀਂ ਹੋਈ ਸੀ। ਸੋ ਮੈਂ ਜਿਹੜਾ ਆ ਸਾਰੀਆਂ ਰੋਟੀਆਂ ਜਿਹੜੀਆਂ ਤਲ ਲਈਆਂ ਸੀ ਅਤੇ ਲਾਸਟ ਵਿੱਚ ਜਿਹੜਾ ਥੋੜ੍ਹਾ ਜਿਹਾ ਵੇਸਣ ਬਚ ਗਿਆ ਸੀਗਾ ਅਤੇ ਉਹਦੇ ਵਿੱਚ ਮੈਂ ਇੱਕ ਚਮਚ ਵੇਸਣ ਹੋਰ ਪਾ ਕੇ ਉਹਨੂੰ ਮਿਕਸ ਕਰ ਲਿਆ ਚੰਗੀ ਤਰ੍ਹਾਂ। ਮੈਂ ਕਿਹਾ ਕਿ ਇਹਨੂੰ ਵੇਸਟ ਕੀ ਕਰਨਾ ਆ, ਅੱਜ ਕੱਲ੍ਹ ਬਹੁਤ ਜ਼ਿਆਦਾ ਟਰੈਂਡ ਆ ਨਾ ਬੂੰਦੀ ਬਣਾਉਣ ਦਾ, ਅਤੇ ਮੈਂ ਕਿਹਾ ਚਲੋ ਉਹ ਬਣਾ ਲੈਂਦੇ ਹਾਂ। ਅਗਰ ਦਹੀਂ ਵਿੱਚ ਪਾਉਣੀ ਹੋਊਗੀ ਦਹੀਂ ਵਿੱਚ ਪਾ ਲਾਂਗੇ, ਜੇ ਖਾਣੀ ਹੋਊਗੀ ਉਸ ਤਰ੍ਹਾਂ ਖਾ ਲਾਂਗੇ। ਪਰ ਮੈਨੂੰ ਦਹੀਂ 'ਚ ਪਾਉਣ ਦਾ ਮੌਕਾ ਹੀ ਨਹੀਂ ਮਿਲਿਆ ਅਤੇ ਉਸ ਤਰ੍ਹਾਂ ਹੀ ਜਿਹੜੀ ਚਾਹ ਦੇ ਨਾਲ ਹੀ ਜਿਹੜੀ ਆ ਇਹ ਬੂੰਦੀ ਜਿਹੜੀ ਆ ਇਹ ਖਾਧੀ ਗਈ ਸੀਗੀ। ਬੂੰਦੀ ਵੀ ਇਸ ਤਰ੍ਹਾਂ ਬਣ ਜਾਂਦੀ ਆ, ਚਾਹ ਵਿੱਚ ਦਹੀਂ ਵਿੱਚ ਪਾਉਣ ਵਾਲੀਆਂ ਪਕੌੜੀਆਂ ਵੀ ਜਿਹੜੀਆਂ ਬਣ ਜਾਂਦੀਆਂ, ਅਤੇ ਇਹ ਜਿਹੜੀਆਂ ਪਕੌੜੀਆਂ ਬਣੀਆਂ ਸੀ ਦਹੀਂ 'ਚ ਪਾਉਣ ਵਾਲੀਆਂ, ਸੋ ਮੈਂ ਬਣਾ ਤਾਂ ਲਈਆਂ ਸੀਗੀਆਂ, ਪਰ ਦਹੀਂ 'ਚ ਪਾਉਣ ਦਾ ਮੈਨੂੰ ਮੌਕਾ ਨਹੀਂ ਮਿਲਿਆ, ਕਿਉਂਕਿ ਅਸੀਂ ਇਹਨਾਂ ਨੂੰ ਇੱਦਾਂ ਹੀ ਖਾ ਲਿਆ ਸੀਗਾ। ਬਹੁਤ ਹੀ ਟੇਸਟੀ ਬਣੀਆਂ ਸੀਗੀਆਂ। ਅਸੀਂ ਮੋਸਟਲੀ ਜਿਹੜਾ ਜੇ ਕਿਤੇ ਦਹੀਂ ਪਕੌੜੀਆਂ ਨਾ ਹੋਣ ਤਾਂ ਮੇਰੇ ਮਦਰ ਇਨ ਲੋਅ ਜਿਹੜੇ ਆ ਉਹ ਘਰੇ ਵੇਸਣ ਦੀਆਂ ਪਕੌੜੀਆਂ ਜਿਹੜੀਆਂ ਬਣਾ ਲੈਂਦੇ ਆ, ਬਟ ਇਸ ਤਰ੍ਹਾਂ ਛਾਨਣੀ ਦੇ ਨਾਲ ਜਿਹੜੀਆਂ ਉਹ ਕਦੀ ਟਰਾਈ ਨਹੀਂ ਕੀਤੀਆਂ ਸੀਗੀਆਂ। ਉਸ ਤਰ੍ਹਾਂ ਹੀ ਅਸੀਂ ਚਮਚ ਦੇ ਨਾਲ ਜਿਹੜੀਆਂ ਬਣਾ ਲੈਂਦੇ ਹਾਂ, ਬਟ ਇਹ ਵੀ ਬਹੁਤ ਵਧੀਆ ਬਣੀਆਂ ਸੀਗੀਆਂ ਅਤੇ ਬਹੁਤ ਹੀ ਟੇਸਟੀ ਬਣੀਆਂ ਸੀਗੀਆਂ। ਥੋੜ੍ਹੀਆਂ ਜਿਹੀਆਂ ਜਿਹੜੀਆਂ ਆ ਮੇਰੇ ਕੋਲੋਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਫਰਾਈ ਹੋ ਗਈਆਂ ਸੀਗੀਆਂ, ਜਿਹਦੇ ਕਰਕੇ ਬਹੁਤ ਜ਼ਿਆਦਾ ਕੁਰਕਰੀਆਂ ਹੋਈਆਂ ਸੀਗੀਆਂ, ਮਤਲਬ ਕਿ ਬਹੁਤ ਜ਼ਿਆਦਾ ਕੁਰਕਰੀਆਂ ਬਣ ਗਈਆਂ ਸੀ, ਜੋ ਕਿ ਬਹੁਤ ਟੇਸਟੀ ਬਣੀਆਂ ਸੀਗੀਆਂ। ਸੋ ਸ਼ਾਮ ਦੇ ਸਾਡੇ ਸਨੈਕਸ ਜਿਹੜੇ ਉਹ ਤਿਆਰ ਹੋ ਗਏ ਸੀਗੇ ਛੋਟੀ ਛੋਟੀ ਭੁੱਖ ਵਾਸਤੇ, ਬਟ ਬਹੁਤ ਹੈਵੀ ਜਿਹੜੇ ਹੋ ਜਾਂਦੇ ਆ ਖਾਣ ਵਿੱਚ, ਮਸਾਂ ਹੀ ਦੋ ਪੀਸ ਹੀ ਖਾਧੇ ਜਾਂਦੇ ਆ। ਸੋ ਮੈਂ ਪਵਨ ਨੂੰ ਸਭ ਤੋਂ ਪਹਿਲਾਂ ਪਲੇਟ ਵਿੱਚ ਪਾ ਕੇ ਦਿੱਤੇ। ਪਵਨ ਨੂੰ ਸੌਸ ਜਿਹੜੀ ਆ ਉਹ ਬਹੁਤ ਪਸੰਦ ਆ, ਪਰ ਮੈਨੂੰ ਬਹੁਤ ਥੋੜ੍ਹੀ ਸੌਸ ਦਿੰਦੀ ਆ, ਕਿਉਂਕਿ ਉਹਨੂੰ ਸੌਸ ਦੇ ਨਾਲ ਥੋੜ੍ਹੀ ਜਿਹੀ ਅਲਰਜੀ ਹੋ ਜਾਂਦੀ ਆ। ਸੋ ਪਵਨ ਤਾਂ ਆਪਣੀ ਪਲੇਟ ਲੈ ਕੇ ਜਿਹੜਾ ਉਹ ਚਲੇ ਗਿਆ ਸੀਗਾ, ਉਹਨੂੰ ਬਹੁਤ ਪਸੰਦ ਆਏ ਸੀਗੇ, ਉਹਨੇ ਲਾਈਕ ਕੀਤੇ, ਉਹਨੂੰ ਮੈਂ ਪਹਿਲੀ ਵਾਰੀ ਇਸ ਤਰ੍ਹਾਂ ਬਣਾ ਕੇ ਦਿੱਤੇ ਆ। ਸੋ ਅਸੀਂ ਵੀ ਜਿਹੜੇ ਖਾਧੇ ਅਤੇ ਬਹੁਤ ਇੰਜੋਏ ਕੀਤਾ। ਸੋ ਅੱਜ ਦੀ ਇਸ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।